Punjab Congress ਨੇ ਪੰਜਾਬ ਦੀਆਂ 2027 ਦੀਆਂ ਚੋਣਾਂ ਦੀ ਤਿਆਰੀ ਆਰੰਭ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ, ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਸਥਿਤੀ ਹੈ ਉਹ ਡਾਵਾਂਡੋਲ ਜਾਂ ਫਿਰ ਕਹਿ ਲਈਏ ਉਹ ਉਨੀ ਚੰਗੀ ਨਹੀਂ ਹੈਗੀ ਜਿੰਨੀ 2022 ਦੇ ਸਮੇਂ ਸੀ। ਪਰ ਹੁਣ ਕਿਤੇ ਨਾ ਕਿਤੇ ਕਾਂਗਰਸ ਨੂੰ ਇਹ ਲੱਗਦਾ ਕਿ ਹੁਣ ਅਸੀਂ 2027 ਦੀਆਂ ਚੋਣਾਂ ਜਿੱਤ ਸਕਦੇ ਹਾਂ ਜੇਕਰ ਅਸੀਂ ਕੋਈ ਰਣਨੀਤੀ ਤਿਆਰ ਕਰਦੇ ਹਾਂ। ਉਸੇ ਹੀ ਤਹਿਤ ਹੁਣ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੱਖੋ ਵੱਖ ਥਾਵਾਂ ਦੇ ਉੱਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਅਤੇ ਲੋਕਾਂ ਦੇ ਨਾਲ ਰਾਬਤਾ ਕੀਤਾ ਜਾ ਰਿਹਾ ਹੈ, ਅਤੇ ਉੱਥੇ ਹੀ ਹੁਣ ਪੰਜਾਬ ਯੂਥ ਕਾਂਗਰਸ ਦੇ ਨਾਲ ਅੱਜ ਚੰਡੀਗੜ੍ਹ ਦੇ ਵਿੱਚ ਆਪਣੀ ਕਾਰਜਕਾਰੀ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਪੰਜਾਬ ਦੀ ਬਿਹਤਰੀ ਲਈ ਵਚਨਬੱਧ ਗਤੀਸ਼ੀਲ ਨੌਜਵਾਨ ਆਗੂਆਂ ਨੂੰ ਇਕੱਠਾ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ 2027 ਦੀਆਂ ਚੋਣਾਂ ਵਿੱਚ ਪੰਜਾਬ ਕਾਂਗਰਸ ਦੇ ਵੱਲੋਂ 60-70 ਨਵੇਂ ਚਿਹਰੇ ਉਹ ਚੁਣੇ ਜਾਣਗੇ ਜਾਂ ਫਿਰ ਉਹ ਲਿਆਉਣ ਲਈ ਦ੍ਰਿੜ ਹੈ, ਕਿਉਂਕਿ ਉਹਨਾਂ ਨੇ ਨੌਜਵਾਨਾਂ ਨੂੰ ਕਿਹਾ ਕਿ ਤੁਸੀਂ ਸਖਤ ਮਿਹਨਤ, ਸਮਰਪਣ ਅਤੇ ਅਨੁਸ਼ਾਸਨ ਦੇ ਨਾਲ ਪੰਜਾਬ ਕਾਂਗਰਸ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵਿਧਾਇਕ ਉਮੀਦਵਾਰਾਂ ਦੇ ਵਜੋਂ ਸੂਬੇ ਦੀ ਨੁਮਾਇੰਦਗੀ ਕਰਨ ਲਈ ਘੱਟੋ ਘੱਟ 60-70 ਨਵੇਂ ਚਿਹਰਿਆਂ ਨੂੰ ਲਿਆਉਣ ਦੇ ਲਈ ਦ੍ਰਿੜ ਹੈ। ਇਹ ਸਾਡੀ ਰਾਜਨੀਤੀ ਲੀਡਰਸ਼ਿਪ ਨੂੰ ਮੁੜ ਸੁਰਜੀਤ ਕਰਨ ਦੇ ਵਿੱਚ ਅਤੇ ਯਕੀਨੀ ਬਣਾਉਣ ਦੇ ਵੱਲ ਇੱਕ ਮਹੱਤਵਪੂਰਨ ਕਦਮ ਹੋਵੇਗਾ। ਪੰਜਾਬ ਦੇ ਲੋਕਾਂ ਦੀਆਂ ਇੱਛਾਵਾਂ ਦੀ ਨੁਮਾਇੰਦਗੀ ਅਜਿਹੇ ਜਿਹੜੇ ਨੇਤਾਵਾਂ ਦੁਆਰਾ ਕੀਤੀ ਜਾਵੇ ਜੋ ਗਤੀਸ਼ੀਲ, ਵਚਨਬੱਧ ਅਤੇ ਰਾਜ ਦੀਆਂ ਜ਼ਰੂਰਤਾਂ ਦੇ ਅਨੁਸਾਰ ਹੋਣ। ਇਹ ਨਵੇਂ ਚਿਹਰੇ ਨਾ ਸਿਰਫ ਤਬਦੀਲੀ ਦਾ ਪ੍ਰਤੀਕ ਹੋਣਗੇ, ਬਲਕਿ ਪੰਜਾਬ ਦੇ ਨੌਜਵਾਨਾਂ ਅਤੇ ਆਮ ਲੋਕਾਂ ਦੇ ਵਿਸ਼ਵਾਸਾਂ ਅਤੇ ਉਮੀਦਾਂ ਨੂੰ ਵੀ ਦਰਸਾਉਂਦੇ ਹੋਣਗੇ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਹੁਣ 60-70 ਉਹ ਸੀਟਾਂ ਕਿਹੜੀਆਂ ਹੋਣਗੀਆਂ ਜਿਨ੍ਹਾਂ ਦੇ ਉੱਤੇ ਉਮੀਦਵਾਰ ਬਦਲੇ ਜਾਣਗੇ, ਕਿਹੜੇ ਉਮੀਦਵਾਰਾਂ ਦੀਆਂ ਜਾਂ ਫਿਰ ਕਹਿ ਲਈਏ ਹੁਣ ਕਿਸਮਤ ਚਮਕੇਗੀ ਕਿ ਜਾਂ ਫਿਰ ਜਿਹੜੇ ਪੁਰਾਣੇ ਵਿਧਾਇਕ ਰਹਿ ਚੁੱਕੇ ਨੇ ਜਾਂ ਫਿਰ ਜਿਹੜੇ ਮੌਜੂਦਾ ਸਮੇਂ ਹਲਕਾ ਇੰਚਾਰਜ ਨੇ, ਕਿ ਉਹਨਾਂ ਦੀਆਂ ਟਿਕਟਾਂ ਕਿਹਨਾਂ ਕਿਹਨਾਂ ਦੀ ਕੱਟੀਆਂ ਜਾਣਗੀਆਂ। ਇਹ ਅੱਜ ਹੀ ਰਾਜਾ ਵੜਿੰਗ ਦੇ ਬਿਆਨ ਤੋਂ ਬਾਅਦ ਵੱਖੋ ਵੱਖ ਹਲਕਿਆਂ ਦੇ ਵਿੱਚ ਘੁਸਰ ਮੁਸਰ ਜਿਹੜੀ ਸਿਆਸੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਕਿ ਹੁਣ ਕਿਸ ਦਾ ਨੰਬਰ ਲੱਗ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਕਈ ਗਰੁੱਪਬਾਜ਼ੀ ਕਹਿ ਲਈਏ, ਕਈ ਥਾਵਾਂ ਦੇ ਉੱਤੇ ਨੌਜਵਾਨ ਨਿਰਾਸ਼ ਵੀ ਹੋ ਜਾਂਦੇ ਨੇ, ਕਿਉਂਕਿ ਇਹੋ ਜਿਹੇ ਬਿਆਨ ਤਾਂ ਵੀ ਦਿੱਤਾ ਜਾ ਸਕਦਾ ਕਿ ਜਿਹੜੇ ਨੌਜਵਾਨ ਪਾਰਟੀ ਦੇ ਨਾਲ ਚੱਲਦੇ ਰਹਿਣ ਅਖੀਰ ਤੱਕ, ਕਿਉਂਕਿ ਕਿਤੇ ਨਾ ਕਿਤੇ ਨੌਜਵਾਨ ਇਹ ਸੋਚਦੇ ਨੇ ਕਿ ਸਾਡੇ ਤਾਂ ਹਲਕੇ ਦੇ ਵਿੱਚ ਕੋਈ ਵੱਡਾ ਆਗੂ ਹੈ, ਵੱਡਾ ਲੀਡਰ ਹੈ, ਵੀ ਉਹਦੇ ਥਾਂ ਦੇ ਉੱਤੇ ਸਾਨੂੰ ਟਿਕਟ ਨਹੀਂ ਮਿਲ ਸਕਦੀ। ਉਹ ਇੱਕ ਉਤਸ਼ਾਹ ਭਰਨ ਦੇ ਲਈ ਵੀ ਬਿਆਨ ਹੋ ਸਕਦਾ। ਪਰ ਜੇਕਰ 2027 ਦੀਆਂ ਚੋਣਾਂ ਤੋਂ ਪਹਿਲਾਂ ਜਿਹੜੀ ਪੰਜਾਬ ਕਾਂਗਰਸ ਅਜਿਹੀ ਰਣਨੀਤੀ ਤਿਆਰ ਕਰਦੀ ਹੈ ਕਿ 60-70 ਸੀਟਾਂ ਉਹ ਟਾਰਗੇਟ ਕਰ ਲੈਂਦੀ ਹੈ ਜਿਨ੍ਹਾਂ ਦੇ ਉੱਤੇ ਉਹਨਾਂ ਨੂੰ ਜਿੱਤ ਕਹਿ ਲਈਏ ਕਰਨੀ ਸੌਖੀ ਹੋ ਜਾਵੇ, ਕਿਉਂਕਿ 117 ਵਿਧਾਨ ਸਭਾ ਹਲਕੇ ਦੇ ਵਿੱਚੋਂ 60-70 ਸੀਟਾਂ ਕਾਂਗਰਸ ਨੂੰ ਇਹੋ ਜਿਹੀਆਂ ਮਜ਼ਬੂਤੀ ਤੌਰ ਦੇ ਉੱਤੇ ਕਰਨੀਆਂ ਪੈਣਗੀਆਂ ਜਿਨ੍ਹਾਂ ਦੇ ਉੱਤੇ ਉਹ ਸਖਤ ਮੁਕਾਬਲਾ ਦੇ ਸਕਣ, ਜਿੱਥੇ ਉਹ ਜਿੱਤ ਪ੍ਰਾਪਤ ਕਰ ਸਕਣ, ਤਾਂ ਹੀ 2027 ਦੀ ਸਰਕਾਰ ਬਣਾਉਣ ਦੇ ਵਿੱਚ ਕਾਂਗਰਸ ਕਾਮਯਾਬ ਹੋਵੇਗੀ। ਕਿਉਂਕਿ ਕਾਂਗਰਸ ਦੇ ਨਾਲ ਨਾਲ ਦੂਜੀਆਂ ਪਾਰਟੀਆਂ ਵੀ 60-65 ਸੀਟਾਂ ਉਹ ਅਜਿਹੀਆਂ ਭਾਲ ਰਹੀਆਂ ਨੇ, ਇਹੋ ਜਿਹੇ ਉਮੀਦਵਾਰ ਭਾਲ ਰਹੀਆਂ ਨੇ ਜਿੱਥੇ ਉਮੀਦਵਾਰਾਂ ਦਾ ਆਪਣਾ ਵੀ ਪ੍ਰਭਾਵ ਹੋਵੇ, ਤਾਂ ਕਿ ਉਹਨਾਂ ਸੀਟਾਂ ਦੇ ਉੱਤੇ ਜਿੱਤ ਕੇ ਜਿਹੜੀ ਜਿੱਤ ਹੈ ਯਕੀਨੀ ਬਣਾਈ ਜਾ ਸਕੇ। ਉਸੇ ਹੀ ਤਹਿਤ ਇੱਕ ਇਕੱਠ ਨੂੰ ਸੰਬੋਧਨ ਕਰਦੇ ਹੋਇਆਂ ਰਾਜਾ ਵੜਿੰਗ ਨੇ ਭਵਿੱਖ ਦੇ ਲਈ ਆਪਣੀ ਦ੍ਰਿਸ਼ਟੀਕੋਣ ਵਾਲੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਹੈ। ਉਹਨਾਂ ਨੇ ਟਿੱਪਣੀ ਕੀਤੀ ਹੈ ਕਿ ਲੀਡਰਸ਼ਿਪ ਜਮਾਂਦਰੂ ਨਹੀਂ ਹੈ, ਇਹ ਤਜਰਬੇ ਅਤੇ ਸਮਰਪਣ ਦੁਆਰਾ ਪੈਦਾ ਕੀਤੀ ਜਾਂਦੀ ਹੈ। ਯੂਥ ਕਾਂਗਰਸ ਇੱਕ ਮਹੱਤਵਪੂਰਨ ਪਲੇਟਫਾਰਮ ਹੈ ਜਿੱਥੇ ਨੌਜਵਾਨ ਆਗੂਆਂ ਨੂੰ ਆਉਣ ਵਾਲੇ ਕੱਲ੍ਹ ਦੀ ਪ੍ਰੇਰਕ ਸ਼ਕਤੀ ਬਣਨ ਲਈ ਪਾਲਿਆ ਜਾਂਦਾ ਹੈ। ਹੁਣ ਇੱਥੇ ਜਿਹੜਾ ਰਾਜਾ ਵੜਿੰਗ ਨੇ ਇਹ ਵੀ ਬਿਆਨ ਦਿੱਤਾ ਸੀ ਕਿ ਯੂਥ ਦੇ ਮੈਂਬਰਾਂ ਨੂੰ ਇੱਕ ਮੌਕੇ ਨੂੰ ਅਟੁੱਟ ਵਚਨਬੱਧ ਨਾਲ ਲੈਣ ਦੀ ਅਪੀਲ ਕੀਤੀ ਹੈ। ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਹੋਏ ਕਿਹਾ ਗਿਆ ਕਿ ਉਹਨਾਂ ਦੇ ਅੱਜ ਦੇ ਯਤਨ ਭਵਿੱਖ ਦੇ ਵਿੱਚ ਇੱਕ ਮਜ਼ਬੂਤ, ਵਧੇਰੇ ਸਮਾਵੇਸ਼ੀ ਅਤੇ ਸੰਯੁਕਤ ਪੰਜਾਬ ਦੀ ਨੀਂਹ ਰੱਖਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ। ਇਹ ਤੁਹਾਡੇ ਲਈ ਆਪਣੇ ਆਪ ਨੂੰ ਸਾਬਤ ਕਰਨਾ ਅਤੇ ਪੰਜਾਬ ਦੇ ਲੋਕਾਂ ਨੂੰ ਦਿਖਾਉਣ ਦਾ ਮੌਕਾ ਹੈ। ਅਸੀਂ ਅਸਲ ਅਤੇ ਜਿਹੜਾ ਅਰਥਪੂਰਨ ਤਬਦੀਲ ਦੇ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਹੁਣ ਰਾਜਾ ਵੜਿੰਗ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਹੁਣ ਇਹਨਾਂ ਹਲਕਿਆਂ ਦੇ ਵਿੱਚ ਜਾਂ ਫਿਰ ਉਹ ਕਿਹੜੇ ਹਲਕੇ ਹੋਣਗੇ ਜਿਨ੍ਹਾਂ ਦੇ ਟਿਕਟਾਂ ਕੱਟੀਆਂ ਜਾਣਗੀਆਂ, ਇਸ ਦੇ ਉੱਤੇ ਹੁਣ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਹੁਣ ਪੰਜਾਬ ਕਾਂਗਰਸ ਨੌਜਵਾਨ ਸਾਡਾ ਮਾਣ ਅਤੇ ਸਾਡਾ ਭਵਿੱਖ ਨੇ, ਇਸ ਦੇ ਤਹਿਤ ਹੀ ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਜਿੱਤ ਕੇ ਹੁਣ ਇਸ ਵਾਲੇ ਪਾਸੇ ਆਵੇਗੀ। ਕਿਉਂਕਿ ਜਿਸ ਤਰ੍ਹਾਂ ਪੰਜਾਬ ਕਾਂਗਰਸ ਦੇ ਜਿਹੜੇ ਸਹਿ ਇੰਚਾਰਜ ਸ੍ਰੀ ਰਵਿੰਦਰ ਉਤਮ ਰਾਓ ਡਾਲਵੀ ਨੇ ਵੀ ਇਕੱਠ ਨੂੰ ਸੰਬੋਧਨ ਕੀਤਾ, ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਆਪਣਾ ਵਿਸ਼ਵਾਸ ਪ੍ਰਗਟ ਕੀਤਾ। ਉਹਨਾਂ ਨੇ ਕਿਹਾ ਕਿ ਨੌਜਵਾਨ ਸਾਡਾ ਮਾਣ ਅਤੇ ਸਾਡਾ ਭਵਿੱਖ ਨੇ। ਪੰਜਾਬ ਦਾ ਇਤਿਹਾਸ ਉਹਨਾਂ ਨੌਜਵਾਨਾਂ ਆਗੂਆਂ ਦੀ ਕਹਾਣੀਆਂ ਨਾਲ ਭਰਿਆ ਹੋਇਆ ਹੈ ਜੋ ਮੁਕਾਮ ਦੇ ਉੱਤੇ ਪਹੁੰਚੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਅਤੇ ਹੁਣ ਤੁਹਾਡਾ ਸਮਾਂ ਏ, ਕਾਂਗਰਸ ਪਾਰਟੀ ਅਤੇ ਰਾਜ ਦਾ ਭਵਿੱਖ ਤੁਹਾਡੇ ਸਮਰੱਥ ਹੱਥਾਂ ਦੇ ਵਿੱਚ ਹੈ। ਨਿਆਂ, ਸਮਾਨਤਾ ਅਤੇ ਤਰੱਕੀ ਦੀਆਂ ਕਦਰਾਂ ਕੀਮਤਾਂ ਨੂੰ ਕਾਇਮ ਰੱਖਣ ਦੇ ਲਈ ਅਣਥੱਕ ਮਿਹਨਤ ਕਰੋ ਅਤੇ ਤੁਸੀਂ 2027 ਦੇ ਵਿੱਚ ਇਤਿਹਾਸ ਰਚੋਗੇ। ਇਸ ਨੂੰ ਲੈ ਕੇ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ, ਇਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲਈ ਜ਼ਰੂਰ ਚੁਣੌਤੀਪੂਰਨ ਸਮਾਂ ਹੋ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਹੁਣ ਰਹਿੰਦਾ ਸਮਾਂ ਕਾਰਜਕਾਲ ਹੈ ਉਸ ਦੇ ਵਿੱਚ ਉਹਨਾਂ ਨੂੰ ਕੰਮ ਕਰਨਾ ਹੋਵੇਗਾ, ਲੋਕਾਂ ਦੇ ਵਿੱਚ ਜਾ ਕੇ ਵਿਸ਼ਵਾਸ ਬਣਾਉਣਾ ਪਵੇਗਾ ਕਿ ਆਮ ਆਦਮੀ ਪਾਰਟੀ ਨੇ ਜੋ 2022 ਦੇ ਵਿੱਚ ਵਾਅਦੇ ਕੀਤੇ ਸੀ, ਜੋ ਲੋਕਾਂ ਦੇ ਨੂੰ ਭਰੋਸਾ ਦਿਵਾਇਆ ਸੀ, ਜਿਸ ਤਰ੍ਹਾਂ ਰਵਾਇਤੀ ਪਾਰਟੀ ਨੂੰ ਭੰਡ ਕੇ ਪਾਰਟੀ ਆਈ ਸੀ ਕਿ ਅਸੀਂ ਉਸ ਤਰ੍ਹਾਂ ਨਹੀਂ, ਅਸੀਂ ਜੋ ਵੋਟਾਂ ਦੌਰਾਨ ਵਾਅਦੇ ਕੀਤੇ ਸੀ ਉਹੋ ਜਿਹਾ ਪੰਜਾਬ ਤੁਹਾਡੇ ਸਾਹਮਣੇ ਰੱਖ ਦਿੱਤਾ 2027 ਤੋਂ ਪਹਿਲਾਂ, ਤਾਂ ਕਿ ਲੋਕ ਉਹਨਾਂ ਦੇ ਉੱਤੇ ਵਿਸ਼ਵਾਸ ਕਰਨ। ਨਹੀਂ ਤਾਂ ਲੋਕ ਚਿੜੀ ਉੱਡ ਕਾਂ ਉੱਡ ਵਾਲੀ ਖੇਡ ਤੋਂ ਬਾਅਦ ਫਿਰ ਉਸੇ ਵਾਲੇ ਪਾਸੇ ਜਾਣਗੇ ਕਿ ਪੰਜ ਵਾਰੀ ਉਹ, ਪੰਜ ਵਾਰੀ ਦੂਜਾ, ਕਿਉਂਕਿ ਇਸ ਵਾਰ ਫਿਰ ਕਿਹੜੀ ਪਾਰਟੀ ਦੇਣਗੇ। ਹੁਣ ਵੈਸੇ ਤਾਂ ਬੀਜੇਪੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਸਰਕਾਰ ਬਣਨੀ 27 ਦੇ ਵਿੱਚ, ਉਸ ਦੇ ਵਾਸਤੇ ਜਿਹੜਾ ਮੁਕਾਬਲਾ ਸੈਮੀ ਫਾਈਨਲ ਜਾਂ ਫਾਈਨਲ ਹੋਵੇਗਾ, ਉਹ ਕਾਂਗਰਸ ਅਤੇ ਬੀਜੇਪੀ ਦੇ ਵਿਚਕਾਰ ਹੋਵੇਗਾ। ਪਰ ਬੀਜੇਪੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕੁਝ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਨਿਸ਼ਾਨੇ ਦੇ ਉੱਤੇ, ਉਸ ਨੂੰ ਲੈ ਕੇ ਕਾਂਗਰਸ ਮੌਜੂਦਾ ਸਮੇਂ ਪੰਜਾਬ ਦੇ ਵਿੱਚ ਮਜ਼ਬੂਤ ਜ਼ਰੂਰ ਦਿਸਦੀ ਦਿਖਾਈ ਦੇ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਜਿੱਤ ਪ੍ਰਾਪਤ ਕੀਤੀ ਸੀ ਬੀਜੇਪੀ ਅਤੇ ਕਾਂਗਰਸ ਨੇ, ਉਹਦੇ ਕਰਕੇ ਕਿਤੇ ਨਾ ਕਿਤੇ ਲੀਡਰਸ਼ਿਪ ਦੇ ਵੀ, ਹਾਈ ਕਮਾਂਡ ਦੇ ਵੀ ਹੌਸਲੇ ਜ਼ਰੂਰ ਬੁਲੰਦ ਨੇ। ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੋਵੇਗਾ ਕਿ ਕਾਂਗਰਸ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਬਗਾਵਤ ਹੁੰਦੀ ਹੈ ਤਾਂ ਉਹ ਕਿਹੜੇ ਤਹਿਤ ਹੋਵੇਗੀ, ਕੀ ਜਿਹੜੇ 60-70 ਨਵੇਂ ਉਮੀਦਵਾਰ ਹੋਣਗੇ ਉਹ ਰਾਜਾ ਵੜਿੰਗ ਦੇ ਕਹਿਣ ਦੇ ਉੱਤੇ ਹੋਣਗੇ ਜਾਂ ਫਿਰ ਦੂਜੇ ਲੀਡਰਾਂ ਦੇ ਕਹਿਣ ਦੇ ਉੱਤੇ ਹੋਣਗੇ, ਜਾਂ ਫਿਰ ਕਿਵੇਂ ਚੁਣੇ ਜਾਣਗੇ? ਕਿਉਂਕਿ ਕਾਂਗਰਸ ਦੇ ਵਿੱਚ ਹਮੇਸ਼ਾ ਧੜੇਬੰਦੀ ਉਦੋਂ ਵੱਧਦੀ ਜਦੋਂ ਟਿਕਟਾਂ ਦੀ ਵੰਡ ਨੂੰ ਲੈ ਕੇ ਹੁੰਦੀ ਹੈ। ਹੁਣ ਰਾਣਾ ਗੁਰਜੀਤ ਦੇ ਵੱਲੋਂ ਜਿਸ ਤਰ੍ਹਾਂ ਰਾਜਾ ਵੜਿੰਗ ਦੇ ਉੱਤੇ ਬਿਆਨ ਦੇ ਉੱਤੇ ਉਹਨਾਂ ਦੇ ਉੱਤੇ ਵਿਅੰਗ ਕੱਸਿਆ ਗਿਆ ਸੀ, ਜਾਂ ਕਹਿ ਲਈਏ ਉਹਨਾਂ ਨੂੰ ਨਿਸ਼ਾਨੇ ਦੇ ਉੱਤੇ ਲਿਆ ਗਿਆ ਸੀ, ਕਿਤੇ ਨਾ ਕਿਤੇ ਪਾਰਟੀ ਦੀ ਅੰਦਰੂਨੀ ਫੁੱਟ ਸਾਹਮਣੇ ਆਈ ਸੀ। ਹੁਣ ਉਸੇ ਹੀ ਤਰ੍ਹਾਂ ਜੇਕਰ ਦੇਖਿਆ ਜਾਵੇ ਤਾਂ ਰਾਜਾ ਵੜਿੰਗ ਨੇ ਵੀ ਉਹਦਾ ਬਿਆਨ ਦਿੱਤਾ ਹੈ ਕਿ ਜਿਹੜਾ ਪਾਰਟੀ ਦਾ ਅਨੁਸ਼ਾਸਨ ਦੇ ਵਿੱਚ ਨਹੀਂ ਹੋਵੇਗਾ, ਪਾਰਟੀ ਦੇ ਖਿਲਾਫ ਲੜੇਗਾ, ਤਾਂ ਉਹਦੀ ਉਹਨੂੰ ਟਿਕਟ ਤੱਕ ਜਿਹੜੀ ਨਹੀਂ ਦਿੱਤੀ ਗਈ ਸੀ। ਅਤੇ ਪਰ ਜਿਸ ਤਰ੍ਹਾਂ ਦੀ ਸਥਿਤੀ ਹੁਣ ਕਾਂਗਰਸ ਦੀ ਪੰਜਾਬ ਵਿੱਚ ਬਣੀ ਹੋਈ ਹੈ, ਕੀ ਪੰਜਾਬ ਦਾ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਉਹ ਬਦਲਿਆ ਜਾਵੇਗਾ? ਇਹ ਵੀ ਚਰਚਾਵਾਂ ਤੇਜ਼ ਨੇ ਕਿ ਕਾਂਗਰਸ ਪੰਜਾਬ ਦੇ ਵਿੱਚ ਹੁਣ ਦੇਖ ਕੀ ਰਹੀ ਹੈ, ਕਿਉਂਕਿ ਕਾਂਗਰਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ 2022 ਦੀਆਂ ਚੋਣਾਂ ਤੋਂ ਬਾਅਦ ਜਿਹੜਾ ਕਾਂਗਰਸ ਦੇ ਵਿੱਚ ਵੋਟਰਾਂ ਦੇ ਵਿੱਚ ਮਨੋਬਲ ਜਿਹੜਾ ਡਿੱਗ ਚੁੱਕਿਆ ਸੀ, ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬਖੂਬੀ ਤੌਰ ਦੇ ਉੱਤੇ ਹਲਕੇ ਪੱਧਰ ਦੇ ਉੱਤੇ ਜਾ ਜਾ ਕੇ, ਕਸਬੇ ਪੱਧਰ ਦੇ ਉੱਤੇ ਜਾ ਜਾ ਕੇ, ਜ਼ਿਲ੍ਹਾ ਪੱਧਰ ਦੇ ਉੱਤੇ ਜਾ ਜਾ ਕੇ ਜਿਹੜੇ ਧਰਨੇ ਲਾਏ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ, ਤਾਂ ਕਿਤੇ ਨਾ ਕਿਤੇ ਉਸ ਦੇ ਨਾਲ ਕਾਂਗਰਸ ਦੇ ਵਿੱਚ ਜਾਨ ਜ਼ਰੂਰ ਪਈ ਹੈ। ਜਿਹੜਾ ਵੋਟਰ ਦੂਜੇ ਪਾਸੇ ਜਾ ਰਿਹਾ ਸੀ ਉਹ ਕਿਤੇ ਨਾ ਕਿਤੇ ਖੜ੍ਹ ਗਿਆ ਆਪਣੀ ਪਾਰਟੀ ਦੇ ਵੱਲ, ਕਿਉਂਕਿ ਜਦੋਂ ਲੀਡਰਸ਼ਿਪ ਨਾਲ ਨਹੀਂ ਹੋਵੇਗੀ ਤਾਂ ਵੋਟਰ ਸੁਭਾਵਿਕ ਹੈ ਦੂਜੀ ਪਾਰਟੀ ਦੇ ਵੱਲ ਖਿੱਚਿਆ ਜਾਂਦਾ ਜਾਂ ਦਬਾਅ ਪਾ ਕੇ ਖਿੱਚ ਲਿਆ ਜਾਂਦਾ। ਪਰ ਹੁਣ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ ਕਾਂਗਰਸ ਨੂੰ ਲੈ ਕੇ ਜਾਂ ਫਿਰ ਕਹਿ ਲਈਏ ਪੰਜਾਬ ਦੀ ਸਿਆਸਤ ਨੂੰ ਲੈ ਕੇ, ਹੁਣ ਸਭ ਦੀ ਨਜ਼ਰਾਂ 2027 ਦੇ ਉੱਤੇ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਕਿਹੜਾ ਹੁਣ 2027 ਦੇ ਵਿੱਚ ਸਰਕਾਰ ਬਣਾਵੇਗਾ। ਕੀ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦੇ ਵਿੱਚ ਜਿਸ ਤਰ੍ਹਾਂ ਨੇ, ਕਿ ਉਹ ਵੀ ਇਸ ਵਾਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਨਿੱਤਰਨਗੇ ਜਾਂ ਫਿਰ ਨਹੀਂ? ਕਿਉਂਕਿ ਜਦੋਂ ਕਾਂਗਰਸ ਛੱਡ ਕੇ ਗਏ ਸੀ ਤਾਂ ਉਹਨਾਂ ਦੇ ਨਾਲ ਜਿਹੜੇ ਕਾਫੀ ਕਾਂਗਰਸ ਚਲੀ ਗਈ ਸੀ, ਉਸ ਤੋਂ ਬਾਅਦ ਜੋ ਕਾਂਗਰਸ ਦਾ ਨੁਕਸਾਨ ਹੋਇਆ ਸੀ ਉਹ ਕਿਤੇ ਨਾ ਕਿਤੇ ਹੁਣ ਉਸਦੀ ਭਰਪਾਈ ਕੀ ਅਮਰਿੰਦਰ ਸਿੰਘ ਰਾਜਾ ਵੜਿੰਗ ਕਰ ਪਾਉਣਗੇ? ਹੁਣ ਜਿਹੜਾ 60-70 ਨਵੇਂ ਚਿਹਰਿਆਂ ਦੀ ਗੱਲ ਕੀਤੀ ਜਾ ਰਹੀ ਹੈ, ਇਹਦੇ ਨਾਲ ਕਿੰਨਾ ਕੁ ਫਾਇਦਾ ਕਾਂਗਰਸ ਨੂੰ ਹੋਵੇਗਾ, ਇਹ ਤਾਂ ਬੇਹੱਦ ਜੇਕਰ ਦੇਖਿਆ ਜਾਵੇ ਤਾਂ ਆਉਣ ਵਾਲਾ ਸਮਾਂ ਜਾਂ ਫਿਰ ਉਦੋਂ ਹੀ ਪਤਾ ਲੱਗੇਗਾ। ਪਰ ਇਤਨਾ ਜ਼ਰੂਰ ਹੈ ਕਿ ਹੁਣ ਉਹਨਾਂ ਲੀਡਰਾਂ ਨੂੰ ਵੀ ਕਿਤੇ ਨਾ ਕਿਤੇ ਆਪਣੇ ਹੱਥਾਂ ਪੈਰਾਂ ਦੀ ਜ਼ਰੂਰਤ ਪੈ ਚੁੱਕੀ ਹੈ ਕਿ ਸਾਡੀ ਜਾਂ ਫਿਰ ਕਿਸ ਦੀ ਟਿਕਟ ਨਾ ਕੱਟੀ ਜਾਵੇ, ਕਿਉਂਕਿ ਟਿਕਟਾਂ ਦੀ ਵੰਡ ਨੂੰ ਲੈ ਕੇ, ਟਿਕਟਾਂ ਨੂੰ ਲੈ ਕੇ ਹੁਣ ਤੋਂ ਹੀ ਜਿਹੜੀ ਜ਼ੋਰ ਅਜ਼ਮਾਈ ਹੈ ਉਹ ਕਾਂਗਰਸ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਦਿੱਲੀ ਦੇ ਡੇਰੇ ਵੱਲ ਚਾਲੇ ਪਾਏ ਜਾ ਰਹੇ ਨੇ ਕਿ ਉਸ ਗਰੁੱਪ ਦੇ ਨਾਲ ਮੈਨੂੰ ਟਿਕਟ ਦਿੱਤੀ ਜਾਵੇ ਦੂਜੇ, ਕਿਉਂਕਿ ਹਰੇਕ ਹਲਕੇ ਦੇ ਵਿੱਚ ਕਈ ਕਈ ਉਮੀਦਵਾਰ ਨੇ। ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਕਈ ਮੁੱਖ ਮੰਤਰੀ ਦੇ ਉਮੀਦਵਾਰ ਨੇ, ਉਸੇ ਤਰ੍ਹਾਂ ਹਲਕਿਆਂ ਦੇ ਵਿੱਚ ਵੀ ਕਈ ਕਈ ਉਮੀਦਵਾਰ ਨੇ, ਵੱਖੋ ਵੱਖ ਗਰੁੱਪ ਦੇ ਉਮੀਦਵਾਰ ਨੇ। ਹੁਣ ਸਭ ਨੇ ਆਪੋ ਆਪਣਾ ਜ਼ੋਰ ਲਗਾਉਣਾ ਸ਼ੁਰੂ ਕਰ ਦਿੱਤਾ ਹੈ। ਹਾਂ, ਇੱਥੇ ਇੱਕ ਗੱਲ ਜ਼ਰੂਰ ਹੈ ਕਿ ਰਾਜਾ ਵੜਿੰਗ ਦੇ ਇਸ ਬਿਆਨ ਤੋਂ ਬਾਅਦ ਜਿਹੜੇ ਦੂਜੇ ਨੌਜਵਾਨ ਨੇ ਜਾਂ ਫਿਰ ਕਹਿ ਲਈਏ ਜਿਹੜੇ ਨਵੇਂ ਆਗੂ ਨੇ, ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਜਿਨ੍ਹਾਂ ਨੂੰ ਆਸ ਨਹੀਂ ਸੀ ਉਹਨਾਂ ਨੂੰ ਆਸ ਜ਼ਰੂਰ ਬੱਝੀ ਹੈ ਕਿ ਸਾਨੂੰ ਟਿਕਟ ਮਿਲ ਸਕਦੀ ਹੈ। ਉਹ ਹੁਣ ਮਜ਼ਬੂਤੀ ਦੇ ਨਾਲ ਹਲਕਾ ਪੱਧਰ ਦੇ ਉੱਤੇ ਆਪਣੇ ਇਲਾਕੇ ਦੇ ਵਿੱਚ ਕੰਮ ਕਰਨਗੇ। ਕੰਮ ਕਰਨ ਤੋਂ ਬਾਅਦ ਕੀ ਕੁਝ ਮਿਲਦਾ ਇਹ ਵੇਖਣਾ ਬੇਹੱਦ ਖਾਸ ਹੋਵੇਗਾ।